ਦਿੱਲੀ ਸਰਕਾਰ ਤੋਂ ਰਿਟਾਇਰ ਹੋਏ ਇੱਕ ਵੱਡੇ ਅਫਸਰ ਨੂੰ ਪੰਜਾਬ ਸਰਕਾਰ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ ਤੇ ਉਸ ਨੇ ਅਸਤੀਫਾ ਦੇ ਦਿੱਤਾ। ਦੱਸਿਆ ਜਾ ਰਿਹਾ ਕਿ ਮਜਬੂਰ ਹੋਣਾ ਪਿਆ ਕਿਉਂਕਿ ਉਹਦੇ ਖਿਲਾਫ ਸ਼ਿਕਾਇਤਾਂ ਬਹੁਤ ਜ਼ਿਆਦਾ ਆ ਰਹੀਆਂ ਸੀ। ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਅਤੇ ਦਿੱਲੀ ਸਰਕਾਰ ਦੇ ਵਿੱਚ ਐਡੀਸ਼ਨਲ ਮੁੱਖ ਸਕੱਤਰ ਦੇ ਅਹੁਦੇ ਤੋਂ ਰਿਟਾਇਰ ਹੋਏ ਆਫੀਸਰ ਸਤਿਆ ਗੋਪਾਲ। ਸਤਿਆ ਗੋਪਾਲ ਨੂੰ ਪੰਜਾਬ ਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ। ਉਹਨਾਂ ਨੂੰ RERA ਦਾ ਚੇਅਰਮੈਨ ਲਾਇਆ ਗਿਆ ਸੀ, ਪਰ ਉਹਨਾਂ ਨੇ ਹੁਣ ਅਸਤੀਫਾ ਦੇ ਦਿੱਤਾ, ਜਿਹੜਾ ਸਰਕਾਰ ਨੇ ਪਲਾਂ ਦੇ ਵਿੱਚ ਹੀ ਪ੍ਰਵਾਨ ਕਰ ਲਿਆ। ਪੰਜਾਬ ਸਰਕਾਰ ਦੇ ਜਿਹੜੇ ਅਹਿਮ ਅਥਾਰਟੀ ਸੀ, real estate regulatory authority, ਜਿਹਨੂੰ RERA ਕਹਿੰਦੇ ਨੇ, ਤੇ RERA ਦੇ ਚੇਅਰਮੈਨ ਲਗਾਏ ਗਏ ਸੀ ਦਿੱਲੀ ਦੇ ਰਿਟਾਇਰਡ IAS officer Satya Gopal, ਤੇ ਸਤਿਆ ਗੋਪਾਲ ਨੇ ਬਤੌਰ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਸਰਕਾਰ ਨੇ ਉਹਨਾਂ ਦਾ ਝੱਟ ਹੀ ਅਸਤੀਫਾ ਪ੍ਰਵਾਨ ਕਰ ਲਿਆ। ਮਕਾਨ ਉਸਾਰੀ ਤੇ ਸ਼ਹਿਰੀ ਵਿਭਾਗ ਦੇ ਮੁੱਖ ਸਕੱਤਰ ਅਨੁਰਾਗ ਅਗਰਵਾਲ ਨੇ ਬਕਾਇਦਾ ਤੌਰ ਤੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਤੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਦੱਸਣਯੋਗ ਹੈ ਕਿ ਕੁਝ ਮਹੀਨਿਆਂ ਤੋਂ ਹੀ ਸਰਕਾਰ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀ। ਚਰਚਾ ਤੇ ਇਹ ਵੀ ਹੈ ਕਿ ਬਹੁਤ ਸਾਰੇ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਲੋਕ ਉਹਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮਿਲੇ ਸੀ ਕਿ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਨੇ ਪੈਂਡਿੰਗ ਨੇ, ਕਈਆਂ ਨੇ ਆਪਣਾ ਜਿਹੜਾ ਪ੍ਰੋਜੈਕਟ ਵਧਾਉਣੇ, ਕਈਆਂ 'ਚ ਵਾਧਾ ਕਰਨਾ ਜਾਂ ਹੋਰ ਵੀ ਬਹੁਤ ਸਾਰੀਆਂ ਸੋਧਾਂ ਨੇ, ਲੇਕਿਨ ਫਾਈਲਾਂ ਚੇਅਰਮੈਨ ਦੇ ਟੇਬਲ ਤੇ ਪਈਆਂ ਨੇ, ਦਫ਼ਤਰ ਦੇ ਵਿੱਚ ਪਈਆਂ ਨੇ, ਉਹਨਾਂ ਨੂੰ ਕਲੀਅਰ ਨਹੀਂ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਸੈਂਕੜੇ ਦੀ ਗਿਣਤੀ ਦੇ ਵਿੱਚ, ਕਈ ਤੇ ਇਹ ਕਹਿ ਰਹੇ ਨੇ ਕਿ 400 ਤੋਂ ਵੱਧ ਤੋਂ ਜ਼ਿਆਦਾ ਜਿਹੜੀਆਂ ਫਾਈਲਾਂ ਦਾ ਢੇਰ ਲੱਗਿਆ ਹੋਇਆ ਸੀ RERA ਦੇ ਦਫ਼ਤਰ ਦੇ ਵਿੱਚ, ਜਿਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਖਫਾ ਹੋਏ ਨੇ ਕਿ ਆਖਰ, ਕਿਉਂਕਿ RERA ਜਿਹੜੀ ਆ, ਇਹ RERA ਉਹ ਆ ਜਿੰਨੇ ਵੀ ਪੰਜਾਬ ਦੇ ਵਿੱਚ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੀਆਂ ਘਰਾਣੇ ਨੇ ਜਾਂ ਉਦਯੋਗਪਤੀ ਨੇ ਜਿਹੜੇ ਇਸ ਪ੍ਰੋਜੈਕਟ ਦੇ ਵਿੱਚ ਕੰਮ ਕਰ ਰਹੇ ਨੇ, ਉਹ ਲਗਾਤਾਰ ਮੁਸ਼ਕਲਾਂ ਦੇ ਵਿੱਚ ਸੀ ਔਰ ਆਪਣੇ ਨਿਪਟਾਰੇ ਵਾਸਤੇ, ਨਿਬੇੜੇ ਵਾਸਤੇ ਉਹ ਫਾਈਲਾਂ ਤੇ ਆਬਜੈਕਸ਼ਨ ਲੱਗ ਰਹੇ ਸੀ। ਚਰਚਾ ਤੇ ਵੰਨ ਸੁਵੰਨੀ ਆ ਕਿ ਕਿਤੇ ਨਾ ਕਿਤੇ ਇਸ਼ਾਰੇ ਕਿਤੇ ਹੋਰ ਮਿਲਦੇ ਸੀ, ਫਾਈਲਾਂ ਤਾਂ ਨਿਕਲਦੀਆਂ, ਲੇਕਿਨ ਜਦ RERA real estate ਦਾ ਕਾਰੋਬਾਰ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦਾ ਇੱਕ ਵਫਦ ਦੱਸਿਆ ਜਾ ਰਿਹਾ ਕਿ ਸਰਕਾਰ ਨੂੰ ਮਿਲਿਆ ਤੇ ਜਦ ਮੁੱਖ ਮੰਤਰੀ ਭਗਵੰਤ ਮਾਨ ਕੋਲ ਮਾਮਲਾ ਪਹੁੰਚਿਆ ਤਾਂ ਉਹਨਾਂ ਨੇ RERA ਦੇ ਚੇਅਰਮੈਨ ਸਤਿਆ ਗੋਪਾਲ ਨੂੰ ਤਲਬ ਕਰ ਲਿਆ ਤੇ ਪੂਰੀ ਸਥਿਤੀ ਜਾਣੀ। ਜਦ ਪਤਾ ਲੱਗਿਆ ਕਿ ਵਾਕਈ ਮਸਲਾ ਕੀ ਆ, ਮਾਜਰਾ ਕੀ ਆ, ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਖਫਾ ਹੋਏ ਤੇ ਉਹਨਾਂ ਨੇ ਸਪਸ਼ਟ, ਜੋ ਸਾਡੇ ਜਾਣਕਾਰ ਦੱਸਦੇ ਨੇ ਜਾਂ ਆਮ ਆਦਮੀ ਪਾਰਟੀ ਦੇ ਗਲਿਆਰਿਆਂ ਦੇ ਵਿੱਚ ਚਰਚਾ ਕਿ ਤੁਸੀਂ ਜਾਂ ਤੇ ਕੰਮ ਕਰੋ ਸਿੱਧੇ ਹੋ ਕੇ, ਨਹੀਂ ਤੇ ਇਸ ਅਹੁਦੇ ਨੂੰ ਛੱਡ ਦਿਓ। ਕਿਉਂਕਿ ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਈ ਦਫਾ ਆਪਣੇ ਕੈਬਨਿਟ ਸਾਥੀਆਂ ਨੂੰ ਵੀ ਕਹਿ ਚੁੱਕੇ ਨੇ ਕਿ ਮੈਨੂੰ ਪਰਫਾਰਮੈਂਸ ਚਾਹੀਦੀ ਆ, ਮੈਨੂੰ ਕੰਮ ਦੇ ਵਿੱਚ ਤਸੱਲੀ ਚਾਹੀਦੀ ਆ ਔਰ ਪੰਜਾਬ ਨੂੰ ਰਲ ਮਿਲ ਕੇ ਰੰਗਲਾ ਪੰਜਾਬ ਬਣਾਉਣਾ, ਜਿਹੜਾ ਕੰਮ ਨਹੀਂ ਕਰੂਗਾ ਉਹ ਆਪਣਾ ਘਰ ਹੋਰ ਲੱਭ ਲਏ। ਇੱਥੋਂ ਤੱਕ ਕਿ ਜਦੋਂ ਵੀ ਕੈਬਨਿਟ ਮੀਟਿੰਗ ਹੁੰਦੀ ਆ ਤੇ ਬਹੁਤ ਸਾਰੇ ਮੰਤਰੀਆਂ ਨੂੰ ਫਿਰ ਉਹ ਤਾੜਦੇ ਵੀ ਆ ਤੇ ਝਾੜਦੇ ਵੀ ਨੇ ਕਿ ਜਿਹੜੇ ਐਕੂਰੇਟ ਹੋ ਕੇ ਨਹੀਂ ਆਉਂਦੇ, ਜਿਹੜੇ ਆਪਣੇ ਵਿਭਾਗ ਬਾਰੇ ਜਾਣਕਾਰੀ ਰੱਖਦੇ ਜਾਂ ਏਜੰਡਾ ਲੈ ਕੇ ਨਹੀਂ ਆਉਂਦੇ। ਇੱਥੋਂ ਤੱਕ ਕਿ ਉਹਨਾਂ ਨੇ ਪਿੱਛੇ ਜਿਹੇ ਡਿਪਟੀ ਕਮਿਸ਼ਨਰਾਂ ਨੂੰ ਵੀ ਕਹਿ ਦਿੱਤਾ ਸੀ ਕਿ ਜਿਨ੍ਹਾਂ ਨੇ ਨਾ ਜਿਹੜਾ ਕੰਮ ਕੀਤਾ ਗਿਆ, ਕਿਉਂਕਿ ਬਹੁਤ ਸਾਰਾ ਜਿਹੜਾ ਸੈਂਟਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਸੀ ਕੋਈ 11,000 ਕਰੋੜ ਦੀਆਂ, ਉਹਦੇ ਤੋਂ ਸਿਰਫ ਜਿਹੜੇ ਨੇ 10 ਮਹੀਨਿਆਂ ਦੇ ਵਿੱਚ ਪੰਜਾਬ ਦੇ ਜਿਹੜੇ IAS officer, deputy commissioner ਲੱਗੇ ਨੇ, ਉਹ ਸਿਰਫ 3000 ਕਰੋੜ ਰੁਪਈਆ ਹੀ ਖਰਚ ਕਰ ਪਾਏ ਨੇ, ਜਦ ਕਿ ਹੱਲੇ 8000 ਕਰੋੜ ਰੁਪਈਆ ਉਹ ਪੈਂਡਿੰਗ ਆ। ਉਹ ਪੈਸਾ ਲੈਪਸ ਹੋ ਜਾਊਗਾ, ਸੈਂਟਰ ਸਰਕਾਰ ਦੇ ਮੁੜ ਖਾਤਿਆਂ 'ਚ ਜਮ੍ਹਾਂ ਹੋ ਜਾਊਗਾ, ਜਦ ਕਿ ਜਿਹੜਾ ਵਿੱਤੀ ਵਰ੍ਹਾ ਵਾ ਉਹ 31 ਮਾਰਚ ਨੂੰ ਖਤਮ ਹੋ ਜਾਣਾ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਡਿਪਟੀ ਕਮਿਸ਼ਨਰਾਂ ਨੂੰ ਵੀ ਸਾਫ਼ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਸੀ ਕਿ ਜੇ ਕੰਮ ਕਰਨਾ ਠੀਕ ਹੈ, ਨਹੀਂ ਤੇ ਅਹੁਦੇ ਛੱਡ ਦਿਓ, ਮੇਰੇ ਕੋਲ IAS ਅਫਸਰਾਂ ਦੀ ਘਾਟ ਨਹੀਂ ਹੈ। ਤੇ ਇਸੇ ਤਰ੍ਹਾਂ ਇਹ ਜਿਹੜੇ ਨੇ ਮਸਲਾ ਇਹ ਵੀ ਮੰਤਰੀਆਂ ਨੂੰ ਵੀ ਕਹਿ ਦਿੱਤਾ ਕਿ ਕਿਤੇ ਇਹ ਨਾ ਹੋਵੇ ਕਿ ਮੈਨੂੰ ਮੰਤਰੀਆਂ ਦੀ ਛੁੱਟੀ ਕਰਨੀ ਪਵੇ। ਜਿੱਥੇ ਸਤਿਆ ਗੋਪਾਲ ਕੋਲੋਂ ਅਸਤੀਫਾ ਲੈਣਾ ਪਿਆ ਜਾਂ ਦਿੱਤਾ ਹੈਗਾ ਅਸਤੀਫਾ, ਤੇ ਵੈਸੇ ਕੋਈ ਵੀ ਨਹੀਂ ਦਿੰਦਾ, ਸਰਕਾਰ ਲੈਂਦੀ ਆ। ਤੇ ਫਿਰ ਇਹ ਮਸਲਾ ਵੀ ਸਾਹਮਣੇ ਆਇਆ ਕਿ ਚਰਚਾ ਹੈ ਕਿ ਸਤਿਆ ਗੋਪਾਲ ਕੋਲੋਂ ਵੀ ਅਸਤੀਫਾ ਲਿਆ ਗਿਆ, ਕਿਉਂਕਿ ਇੱਕ ਇਹ ਹੁੰਦਾ ਕਿ ਇੱਜ਼ਤ ਬਣੀ ਰਵੇ ਤੇ ਸਭ ਤੋਂ ਤਰੀਕਾ ਇਹ ਹੁੰਦਾ ਕਿ ਤੁਸੀਂ ਅਸਤੀਫਾ ਦਿਓ, ਫਿਰ ਸਰਕਾਰ ਪ੍ਰਵਾਨ ਕਰ ਲੈਂਦੀ ਆ। ਹੁਣ ਸਵਾਲ ਹੈ ਕਿ ਸਤਿਆ ਗੋਪਾਲ ਕੋਲੋਂ ਅਸਤੀਫਾ ਕਿਉਂ ਲਿਆ, ਕਿਉਂਕਿ ਇਹ ਵਿਸ਼ੇਸ਼ ਜਿਹੜੀ ਖਾਸ ਤੌਰ ਤੇ ਪਸੰਦ ਸਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਲੇਕਿਨ ਰਿਜ਼ਲਟ ਪੰਜਾਬ ਦੀ ਜਨਤਾ ਨੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਲੈਣਾ। ਔਰ ਭਗਵੰਤ ਮਾਨ ਨੇ ਪੰਜਾਬ ਦੀ ਜਨਤਾ ਦੇ ਨਾਲ ਪ੍ਰੋਮਿਸ ਕੀਤੇ ਕਿ ਅਸੀਂ ਰਲ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਅਸੀਂ ਚੰਗੇ ਕੰਮ ਕਰਾਂਗੇ ਤੇ ਉਸ ਤੋਂ ਬਾਅਦ ਹੀ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ। ਹੁਣ ਸਵਾਲ ਹੈ ਕਿ ਜਿਹੜਾ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਲੋਕ ਉਹ ਕਾਫੀ ਪਰੇਸ਼ਾਨ ਸੀ RERA ਤੋਂ, ਰੀਅਲ ਅਸਟੇਟ ਰੈਗੂਲੇਟਰੀ ਅਥਾਰਟੀ ਤੋਂ, ਜਿਸ ਕਰਕੇ ਸ਼ਿਕਾਇਤਾਂ ਦਾ ਢੇਰ ਮੁੱਖ ਮੰਤਰੀ ਭਗਵੰਤ ਮਾਨ ਕੋਲ ਪਹੁੰਚ ਗਿਆ ਤੇ ਉਸ ਤੋਂ ਬਾਅਦ ਸਤਿਆ ਗੋਪਾਲ ਦੀ ਜਿਹੜੀ ਆ ਜਵਾਬ ਤਲਬੀ ਹੋਈ ਤੇ ਜਵਾਬ ਤਲਬੀ ਤੋਂ ਬਾਅਦ ਅਸਤੀਫਾ ਸਰਕਾਰ ਨੇ ਲੈ ਲਿਆ। ਜਿਹੜਾ ਮਕਾਨ ਉਸਾਰੀ ਜਿਹੜਾ ਡਿਪਾਰਟਮੈਂਟ ਆ, ਮਕਾਨ ਉਸਾਰੀ ਤੇ ਸ਼ਹਿਰੀ ਵਿਭਾਗ, ਪਹਿਲਾਂ ਇਹ ਜਿਹੜਾ ਮਹਿਕਮਾ ਸੀ ਇਹ ਅਮਨ ਅਰੋੜਾ ਕੋਲ ਸੀ, ਜਿਹੜੇ ਸੁਨਾਮ ਤੋਂ ਦੂਜੀ ਵਾਰ ਵਿਧਾਇਕ ਬਣੇ, ਤੇ ਅਮਨ ਅਰੋੜਾ ਕੋਲੋਂ ਇਹ ਮਹਿਕਮਾ ਖੋਹ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਕੋਲ ਰੱਖ ਲਿਆ ਸੀ। ਵੈਸੇ ਅਮਨ ਅਰੋੜਾ ਕੋਲ ਦੋ ਮਹੱਤਵਪੂਰਨ ਮਹਿਕਮੇ ਸੀ, ਇੱਕ ਸ਼ਹਿਰੀ ਵਿਕਾਸ ਤੇ ਦੂਜਾ ਲੋਕ ਸੰਪਰਕ। ਲੋਕ ਸੰਪਰਕ ਵਿਭਾਗ ਖੋਹ ਕੇ ਸਰਕਾਰ ਨੇ ਚੇਤਨ ਸਿੰਘ ਜੌੜੇ ਮਾਜਰਾ ਨੂੰ ਦੇ ਦਿੱਤਾ ਸੀ ਤੇ ਜਿਹੜਾ ਮਕਾਨ ਉਸਾਰੀ ਜਿਹੜੀ ਵਿਭਾਗ ਦੀ ਜ਼ਿੰਮੇਵਾਰੀ ਅਰਬਨ ਹਾਊਸਿੰਗ ਐਂਡ ਡਿਵੈਲਪਮੈਂਟ, ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣੇ ਕੋਲ ਰੱਖ ਲਈ। ਤੇ ਹੁਣ ਜਦੋਂ ਸਤਿਆ ਗੋਪਾਲ ਨੂੰ ਇਸ ਦਾ ਚੇਅਰਮੈਨ ਲਾਇਆ ਗਿਆ ਤਾਂ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਕਾਫੀ ਬਿਲਡਰ ਨੇ, ਉਹ ਪਰੇਸ਼ਾਨ ਹੋ ਚੁੱਕੇ ਸੀ ਕਿ ਜਦ ਕਿ ਉਹਨਾਂ ਦਾ ਅਰਬਾਂ ਖਰਬਾਂ ਜਿਹੜਾ ਰੁਪਇਆ ਵਾ ਉਹ ਇਨਵੈਸਟ ਹੋ ਚੁੱਕਾ ਸੀ, ਲੇਕਿਨ ਕਈ ਜਿਹੜੀ ਕਲੈਰੀਫਿਕੇਸ਼ਨ ਜਾਂ ਕਲੀਅਰੈਂਸ ਦਾ ਜਿਹੜਾ ਰੌਲਾ ਸੀ ਉਹ ਕਾਫੀ ਪੈ ਰਿਹਾ ਸੀ। ਹੁਣ ਚਰਚਾ ਹੈ ਕਿ ਆਖਰ ਸਤਿਆ ਗੋਪਾਲ ਦਾ ਅਸਤੀਫਾ ਕਿਉਂ ਲਿਆ ਗਿਆ।
ਇਸ ਮਸਲਾ ਸੀ ਕਿ ਕਾਫੀ ਗੰਭੀਰ ਸੀ ਮਸਲਾ ਕਿ ਬਹੁਤ ਸਾਰੇ ਜਿਹੜੇ ਬਿਲਡਰ ਜਾਂ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਜਿਹੜੇ ਲੋਕ ਨੇ, ਉਹ ਕਾਫੀ ਖਫਾ ਸਨ। ਤੇ ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਚੁੱਕੇ ਕਿ ਮਾਮਲਾ ਜਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋਲ ਪਹੁੰਚਿਆ ਤਾਂ ਉਹਨਾਂ ਨੇ ਜਿਹੜੀ ਸਥਿਤੀ ਸਪਸ਼ਟ ਕਰ ਦਿੱਤੀ ਆ ਕਿ ਆਖਰ ਇਹ ਜਿਹੜਾ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਲੋਕ ਜਾਂ ਬਿਲਡਰ ਨੇ, ਇਹ ਪਰੇਸ਼ਾਨ ਕਿਉਂ ਨੇ? ਉਹਨਾਂ ਦੀਆਂ ਪਰੇਸ਼ਾਨੀਆਂ ਸਮੇਂ ਸਿਰ ਜਿਹੜੀਆਂ ਵਾ ਦੂਰ ਹੋਣੀਆਂ ਚਾਹੀਦੀਆਂ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਸਭ ਤੋਂ ਵਧੀਆ ਇਹ ਕੰਮ ਕੀਤਾ ਕਿ ਜਿਹੜੇ ਪੰਜਾਬ ਦੇ ਵਿੱਚ ਨਿਵੇਸ਼ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਥਾਂ-ਥਾਂ ਭਟਕਣਾ ਨਹੀਂ ਪਏਗਾ, ਉਹਨਾਂ ਨੂੰ ਵੱਖ-ਵੱਖ ਮਹਿਕਮਿਆਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪਊਗਾ। ਇੱਥੋਂ ਤੱਕ ਕਿ ਉਹਨਾਂ ਵਾਸਤੇ ਇੱਕ ਸੈਪਰੇਟ ਹੀ ਸਰਕਾਰ ਨੇ ਜਿਹੜਾ ਵਾ ਉਹ ਸਟਾਂਪ ਪੇਪਰ ਜਾਰੀ ਕਰ ਦਿੱਤਾ ਸੀ, ਜਿਹਦਾ ਵੱਖਰਾ ਹੀ ਕਲਰ ਦਿੱਤਾ ਗਿਆ ਸੀ ਕਿ ਇਹ ਜਿਹੜਾ ਸਰਕਾਰ ਨੇ ਵੱਖਰਾ ਜਿਹੜਾ ਸਟੈਂਪ ਪੇਪਰ ਜਾਰੀ ਕੀਤਾ ਹੈਗਾ, ਇਹਦਾ ਮਤਲਬ ਹੈ ਕਿ ਉਹਨੇ ਸਾਰੀਆਂ ਜਿਹੜੀਆਂ ਨੇ ਕਲੀਅਰੈਂਸ ਆ, ਉਹ ਕਲੀਅਰ ਕਰ ਲਈਆਂ ਗਈਆਂ, ਉਹਨੂੰ ਕੋਈ ਹੁਣ ਆਬਜੈਕਸ਼ਨ ਦੀ ਲੋੜ ਨਹੀਂ ਆ, ਕਿਤੇ ਧੱਕੇ ਧੌੜੇ ਖਾਣ ਦੀ ਜ਼ਰੂਰਤ ਨਹੀਂ ਆ। ਇਸ ਕਰਕੇ ਸਰਕਾਰ ਦੀ ਜਿਹੜੀ ਇੱਛਾ ਹੈ, ਕਾਫੀ ਲੋਕਾਂ ਨੇ ਇਹਦੀ ਵਾਹ ਵਾਹ ਕੀਤੀ ਸੀ ਕਿ ਇਹ ਜਿਹੜੇ ਸਰਕਾਰ ਨੇ ਨਿਵੇਸ਼ ਕਰਨ ਵਾਲੇ ਜਿਹੜੇ ਲੋਕਾਂ ਦੇ ਵਾਸਤੇ ਇਹ ਵੱਖਰੇ ਰੰਗ ਦਾ ਜਿਹੜਾ ਸਟਾਂਪ ਪੇਪਰ ਜਾਰੀ ਕੀਤਾ, ਇਹ ਚੰਗੀ ਸ਼ੁਰੂਆਤ ਆ। ਦੇਸ਼ ਦੇ ਵਿੱਚ ਅਜਿਹਾ ਹੋਰ ਕੋਈ ਸੂਬਾ ਨਹੀਂ ਆ ਕਿ ਜਿੱਥੇ ਇਹੋ ਜਿਹਾ ਵੱਖਰੇ ਤੌਰ ਤੇ ਇੱਕ ਸਿੰਗਲ ਵਿੰਡੋ, ਔਰ ਇਹ ਜਿਹੜਾ ਸਟਾਂਪ ਪੇਪਰ ਸੀ ਉਹ ਸਿਰਫ ਤੇ ਸਿਰਫ ਪੰਜਾਬ ਸਰਕਾਰ ਹੀ ਦੇ ਰਹੀ, ਪੰਜਾਬ ਵਿੱਚ ਦਿੱਤਾ ਜਾ ਰਿਹਾ, ਜਿਸ ਦਾ ਮਤਲਬ ਆ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਉਦਯੋਗ ਲਗਾਉਣਾ, ਉਹਨੂੰ ਸਾਰੇ ਵਿਭਾਗ ਦੀ, ਚਾਹੇ ਉਹ ਜੰਗਲਾਤ ਵਿਭਾਗ ਹੋਵੇ, ਚਾਹੇ ਉਹ ਐਕਸਾਈਜ਼ ਵਿਭਾਗ ਹੋਵੇ, ਚਾਹੇ ਉਹ ਬਿਜਲੀ ਵਿਭਾਗ ਹੋਵੇ, ਜਿੰਨੇ ਵੀ, ਚਾਹੇ ਉਹ ਰੈਵਨਿਊ ਡਿਪਾਰਟਮੈਂਟ ਹੋਵੇ, ਜਿੰਨੇ ਵੀ ਡਿਪਾਰਟਮੈਂਟ ਆ, ਇਹਦਾ ਮਤਲਬ ਉਹਨੂੰ ਆਲਰੇਡੀ ਹੀ ਸਭ ਕੁਝ ਤਰ੍ਹਾਂ ਦੀ ਜਿਹੜੀ ਆ ਉਹ NOC ਮਿਲ ਚੁੱਕੀ ਆ। ਲੇਕਿਨ ਦੂਜੇ ਪਾਸੇ ਜਿਹੜਾ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਲੋਕ ਨੇ ਜਾਂ ਜਿਹੜੇ ਪੰਜਾਬ ਦੇ ਵਿੱਚ ਹੋਰ ਜਿਨ੍ਹਾਂ ਲੋਕਾਂ ਨੇ ਨਿਵੇਸ਼ ਕਰਨਾ ਰੀਅਲ ਅਸਟੇਟ ਦੇ ਕਾਰੋਬਾਰ, ਉਹ ਧੱਕੇ ਧੌੜੇ ਖਾ ਰਹੇ ਸੀ, ਉਹ ਖੱਜਲ ਹੋ ਰਹੇ ਸੀ, ਜਿਸ ਤੋਂ ਬਾਅਦ ਮਾਮਲਾ ਮੁੱਖ ਮੰਤਰੀ ਦੇ ਦਰਬਾਰ ਤੇ ਪਹੁੰਚਿਆ ਤੇ ਉਸ ਤੋਂ ਬਾਅਦ ਸੱਤਿਆ ਗੋਪਾਲ ਹੋਣਾਂ ਨੂੰ ਅਸਤੀਫਾ ਦੇਣਾ ਪਿਆ। ਸੱਤਿਆ ਗੋਪਾਲ ਹੋਣੀਂ UT cadre ਦੇ IAS officer, Delhi ਦੇ ਵਿੱਚ ਉਹਨਾਂ ਦੀ ਬਹੁਤ ਸਾਰੀ ਸਰਵਿਸ ਰਹੀ ਆ। ਮੁੱਖ ਸਕੱਤਰ ਜਦੋਂ ਬਣਦੇ ਬਣਦੇ ਰਹਿ ਗਏ ਨੇ, ਫਿਰ ਇਹਨਾਂ ਨੂੰ ਦਿੱਲੀ ਦੇ ਵਿੱਚ ਐਡੀਸ਼ਨਲ ਚੀਫ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਕਾਫੀ ਕਰੀਬੀ ਸੀ, ਜਿਸ ਕਰਕੇ ਇਹਨਾਂ ਨੂੰ ਪੰਜਾਬ ਦੇ ਵਿੱਚ RERA ਦਾ ਚੇਅਰਮੈਨ ਲਾਇਆ ਗਿਆ। ਹਾਲਾਂਕਿ ਕਾਂਗਰਸ ਪਾਰਟੀ, ਅਕਾਲੀ ਦਲ ਹੋਰ BJP ਪਾਰਟੀਆਂ ਨੇ ਜਦ ਸੱਤਿਆ ਗੋਪਾਲ ਨੂੰ RERA ਦਾ ਚੇਅਰਮੈਨ ਲਗਾਇਆ ਗਿਆ ਸੀ ਤਾਂ ਪੰਜਾਬ ਸਰਕਾਰ ਤੇ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਤੇ ਸਵਾਲ ਖੜ੍ਹੇ ਕੀਤੇ ਸੀ ਕਿ ਪੰਜਾਬ ਦਿੱਲੀ ਵਾਲਿਆਂ ਦੇ ਹਵਾਲੇ ਕਰ ਦਿੱਤਾ। ਤੇ ਹੁਣ ਜੋ ਦਿੱਲੀ ਵਾਲੇ ਜਿਹੜੇ ਇੱਥੇ ਕੁਰਸੀਆਂ ਲੈ ਕੇ ਬੈਠੇ ਨੇ, ਉਹ ਵੀ ਚਰਚਾ ਦੇ ਵਿੱਚ ਆ ਗਏ ਨੇ ਕਿ ਆਖਰ ਉਹਨਾਂ ਕੋਲ ਵੀ ਅਸਤੀਫਾ ਲੈਣਾ ਪਿਆ, ਕਿਉਂਕਿ ਲੋਕ ਜਿਹੜਾ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਜਿਹੜੇ ਲੋਕ ਨੇ, ਉਹ ਕਾਫੀ ਖੱਜਲ ਹੋ ਰਹੇ ਸੀ। RERA ਦੇ ਵਿੱਚ ਸਿਰਫ ਸੱਤਿਆ ਗੋਪਾਲ ਹੀ ਨਹੀਂ ਚੇਅਰਮੈਨ ਲਗਾਏ ਗਏ, ਬਲਕਿ ਜਿਹੜੇ ਦੋ ਹੋਰ ਮੈਂਬਰ, ਇੱਕ IAS ਔਰ ਇੱਕ IRS, ਉਹ ਵੀ ਦਿੱਲੀ ਤੋਂ ਸੀ, ਜਿਸ ਕਰਕੇ ਉਹ ਵੀ ਚਰਚਾ ਦੇ ਵਿੱਚ ਕਿ ਪੂਰੀ ਦੀ ਪੂਰੀ ਜਿਹੜਾ RERA ਵਾ ਉਹ ਦਿੱਲੀ ਵਾਲਿਆਂ ਦੇ ਹਵਾਲੇ ਕਰ ਦਿੱਤਾ। ਲੇਕਿਨ ਜਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਲੱਗਾ ਕਿ ਉੱਥੇ ਲੋਕ ਖੱਜਲ ਖੁਆਰ ਹੋ ਰਹੇ ਨੇ, ਲੋਕ ਪਰੇਸ਼ਾਨ ਹੋ ਰਹੇ ਨੇ, ਤੇ ਉਹਨਾਂ ਨੇ ਤਲਬ ਕਰ ਲਿਆ। ਚਰਚਾ ਤੇ ਇਹ ਵੀ ਹੈ ਕਿ ਪਿਛਲੇ 1-1.5 ਮਹੀਨੇ ਤੋਂ ਇਹ ਜਿਹੜੀ ਆ ਖਿੱਚੋਤਾਣ ਚੱਲ ਰਹੀ ਸੀ। ਆਖਰ ਫਿਰ ਸੱਤਿਆ ਗੋਪਾਲ ਕੋਲ ਅਸਤੀਫਾ ਲੈ ਹੀ ਲਿਆ। ਵੈਸੇ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਵਾਲਿਆਂ ਦੇ ਸੱਤਿਆ ਗੋਪਾਲ ਖਾਸ ਸੀ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਸਤੇ ਜਿਹੜੀ ਪਹਿਲੀ ਪ੍ਰਾਇਓਰਟੀ ਆ, ਉਹ ਹੈ ਪੰਜਾਬ, ਕਿਉਂਕਿ ਪੰਜਾਬ ਉਹਨਾਂ ਨੇ ਕਿਹਾ ਕਿ ਰਲ ਮਿਲ ਕੇ ਜਿਹੜਾ ਪਿਛਲਿਆਂ ਨੇ ਲੁੱਟਿਆ ਸੀ, ਅਸੀਂ ਉਹਨੂੰ ਰੰਗਲਾ ਪੰਜਾਬ ਬਣਾਉਣਾ। ਤੇ ਜਦੋਂ ਰੰਗਲਾ ਪੰਜਾਬ ਬਣਾਉਣਾ ਵਾ, ਤੇ ਫਿਰ ਉੱਥੇ ਕਿਸੇ ਦੀ ਦੋਸਤੀ ਨਹੀਂ ਚੱਲਦੀ ਤੇ ਕਿਸੇ ਦੀ ਖਾਸਮ ਖਾਸ ਵਾਲੇ ਰਿਸ਼ਤੇ ਨਹੀਂ ਚੱਲਦੇ, ਕਿਉਂਕਿ ਏਜੰਡਾ ਰੰਗਲਾ ਹੀ ਪੰਜਾਬ ਦਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।